ਬਾਬੇ ਉਹ ਪਿਆਰੇ ਨੇ ਜਿਹਨੇ ਉਹਦੇ ਨਾਲ ਲਿਵ ਲਾਈ।
ਕਰ ਗੱਲ। ਜਿੰਨੇ ਉਹਦੇ ਨਾਲ ਲਿਵ ਲਾਈ।
ਤੁਸੀਂ ਨਾ ਹੋ ਗਏ, ਹੋਰ ਕੋਈ ਹੋਊ।
ਨਹੀਂ, ਅਸੀਂ ਆ।
ਤੁਹਾਡੀ ਕਿਹਨੇ ਲਾਈ ਲਿਵ?
ਸਾਡੀ ਤੇ ਸਤਿਗੁਰੂ ਨੇ ਲਾਈ ਆ।
ਹਾਂ, ਤੁਹਾਡੀ ਕਿਹਨੇ ਲਾਈ ਹੋਣੀ ਸੰਤਰੇ ਨੇ।
ਨਹੀਂ ਬਾਬਾ ਜੀ।
ਹਾਂ।
ਤੁਸੀਂ ਆਖੋਗੇ ਵੀ ਅਸੀਂ ਜਥੇਦਾਰ ਆ।
ਆਹਾਂ, ਅਸੀਂ ਤੇ ਆਖਿਆ ਹੀ ਨਹੀਂ।
ਨਾ ਨਾ, ਤੁਹਾਡੇ ਨਾਲ ਹੀ ਜਾਣਾ।
ਆ ਜਾ, ਆ ਜਾ, ਨਾਲ ਹੀ ਆ ਜਾ।
ਨਾਲ ਹੀ ਆਉਣਾ।
ਆ ਜਾ, ਨਾਲ ਹੀ ਆ ਜਾ।
ਤੁਸੀਂ ਆਖੋਗੇ ਅਸੀਂ ਜਥੇਦਾਰ ਆ।
ਇੱਧਰ ਆ, ਇੱਧਰ ਆ ਮੇਰੇ।
ਆਂਦੇ ਅਸੀਂ ਆਖਿਆ ਤੁਸੀਂ ਖਲੋ ਜੋ ਹੁਣ।
ਖਲੋ ਜਾਓ। ਤੁਸੀਂ ਤੇ ਫਿਰ ਕਾਹਲੇ ਬੜੇ ਪੈਂਦੇ ਨੇ ਪਿੰਡ ਵਾਲਿਆਂ ਨੂੰ।
ਅੱਗੇ ਅੱਗੇ ਅੱਗੇ।
ਇੱਕ ਮਿੰਟ, ਇਹ ਹੱਥ ਥੋੜਾ ਪਰਾਂ ਕਰੀਏ।
ਨਹੀਂ ਨਹੀਂ, ਥੋੜਾ ਉਹ ਛੱਡੀ ਆ ਮੈਂ ਜੀ ਛੱਡੀ।
ਸ਼ਕਤੀ ਵਾਟਰ ਗਿਆ ਅੰਦਰ। ਹੈਂ। ਇਹਨੂੰ ਆਂਦੇ ਆ ਕਿ ਮੱਤ ਜਿਹੜੀ ਖਰਾਬ ਹੋ ਜਾਂਦੀ ਹੈ।
ਅੱਛਾ।
ਹੈਂ ਹੈਂ।
ਮਤ ਗੱਲ ਸੁਣੋ ਬਾਬਾ ਜੀ, ਚਲੋ ਮਤ ਖਰਾਬ ਹੋਵੇ।
ਉਹ ਸਾਨੂੰ ਪਤਾ ਇਹਨੇ ਕਿੰਨਾ ਪੈਗ ਲਾਇਆ ਵਾ।
ਚੰਗਾ ਜੀ ਬਾਬਾ ਜੀ।
ਠੀਕ ਹੈ, ਠੀਕ ਆ।
ਉਹ ਗੁਰਚੋ ਵੇਖਿਆ ਸਾਡੇ ਬਾਬਿਆਂ ਦੀ ਕਿਰਪਾ।
ਸਵੇਰੇ ਮਿਲਦੇ।
ਹੂੰ।
ਅਸੀਂ ਤੇ ਆਲੇ ਬਾਬਿਆਂ ਨੂੰ ਜ਼ਿਆਦਾ ਕਰ ਹੋਰ ਹੋਰ ਬਾਬਿਆਂ ਦੀ।
ਆਏ ਆਏ
ਪਹਿਲਾਂ
ਕਰ ਗੱਲ।
ਆਏ।
ਤੇ ਇਹ ਧਰਤੀ ਨੂੰ ਪਹਿਲਾਂ ਪ੍ਰਣਾਮ ਰੱਖਾਂਗੇ।
ਆਏ।
ਸਮਝ ਗਏ ਨਾ?
ਹਾਂਜੀ, ਸਮਝ ਗਏ।
ਪਹਿਲਾਂ ਇਸ ਧਰਤੀ ਨੂੰ ਪਹਿਲਾਂ ਪ੍ਰਣਾਮ ਰੱਖਾਂਗੇ।
ਆਜੋ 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 ਬਾਬਾ ਜੀ, ਆਜੋ ਆਜੋ ਆਜੋ।
ਸਮਝ ਗਿਆ ਬਾਬਾ ਜੀ?
ਆਜੋ।
ਆ ਫੜ ਲਾ।
ਕਿਹੋ ਜਿਹੇ?
ਉਹ ਚੱਲ ਚੱਲ, ਤੂੰ ਚੱਲ।
ਉਹ ਤੂੰ ਜਾ ਜਾ, ਤੂੰ ਕੀ ਜਾਣਨਾ ਨੂੰ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਗੱਲਾਂ ਕਰ ਲੈਣ ਦੋ, ਕਰ ਲੈਣ ਦੋ। ਅੱਛਾ, ਕੀ ਜਾਣਦੇ?
ਇਹ ਵਿਚਾਰਾ ਕੱਖ ਵੀ ਨਹੀਂ ਜਾਣਦਾ।
ਬਾਬਾ ਜੀ ਆਓ ਤੁਸੀਂ।
ਐ ਕੁੱਖ ਨਹੀਂ ਜਾਣਦਾ।
ਜਿਆਦਾ ਰੱਜਿਆ ਵਾ, ਕੋਈ ਨਹੀਂ।
ਉਹਦਾ ਹੈਗਾ ਮਨੂ ਜੀਤ।
ਆਜੋ ਆਜੋ, ਲੰਘੋ ਤੁਸੀਂ ਬਾਬਾ ਜੀ।
ਤੈਨੂੰ ਪਤਾ ਨਾ ਖਾਲਸੇ ਦਾ?
ਅੱਛਾ, ਤੇ ਤੁਹਾਨੂੰ ਪਤਾ?
ਤੈਨੂੰ ਪਤਾ ਨਾ ਖਾਲਸੇ ਦਾ?
ਚਲੋ ਚਲੋ, ਕੀ ਨਾ ਮੌਜ ਲਓ ਤੁਸੀਂ,
ਕਿਹੋ ਜਿਹਾ ਰਾਜ?
ਮੌਜ ਨਾਲ।
ਮੌਜ ਲਓ ਤੁਸੀਂ। ਆ ਜਾਓ, ਆ ਜਾਓ।
ਤੈਨੂੰ ਪਤਾ ਨਾ ਕਿਹੋ ਜਿਹਾ ਰਾਜ?
ਆ ਤੁਹਾਡੇ ਕਰਕੇ ਰਾਜ ਆ ਜਾਣਾ, ਮੈਨੂੰ ਪਤਾ।
ਆਹੋ।
ਇਹ ਕੀ ਵਿਚਾਰਾ ਜਾਣਦਾ ਵੀ ਰਾਜ।
ਆ ਹਾਂਜੀ, ਵਾਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੇ ਰੌਣਕ ਲੱਗੀ ਆ।
ਹਾਂਜੀ।
ਐ ਵਾਹਿਗੁਰੂ ਜੀ ਕੀ ਫਤਿਹ। ਮਾਤਾ, ਕੀ ਹਾਲ ਜੀ? ਠੀਕ ਠਾਕ ਜੀ?
ਵਧੀਆ।
ਠੀਕ ਠਾਕ, ਚੜ੍ਹਦੀ ਕਲਾ ਜੀ।
ਹੋਰ ਸੁਣਾਓ, ਠੀਕ ਠਾਕ?
ਲੈ ਕੁੜੀ ਨੂੰ ਚੂੜੀਆਂ ਪੈ ਗਈਆਂ। ਹੈਂ। ਹੋਰ ਪੁੱਤ, ਠੀਕ ਠਾਕ?
ਹਾਂਜੀ।
ਚੜ੍ਹਦੀ ਕਲਾ। ਹੋਰ ਮਾਤਾ, ਠੀਕ ਠਾਕ ਜੀ?
ਹਾਂਜੀ ਜੀ, ਠੀਕ ਹੈ ਜੀ।
ਮਾਤਾ ਨੂੰ ਵੇਖਦਾ ਕਾਲੀ ਐਨਕ ਦੇ ਵਿੱਚ?
ਹਾਂਜੀ, ਦੇਖਦਾ ਜੇ।
ਵੇਖਦਾ ਪੂਰਾ?
ਹਾਂਜੀ।
ਮੈਂ ਕੌਣ ਆ?
ਕੋਈ ਗੱਲ ਨੀ। ਹਾਂਜੀ, ਆ ਕੇ ਦੇਖਦਾ ਨਹੀਂ ਜਦੋਂ ਮੈਂ ਬਣਵਾਈ ਜੋ
ਬਹਿ ਜਾਓ।
ਆ ਜਾਓ।
ਤਾਂ ਕਰਕੇ ਆਂਦੇ
ਆ ਟੋਪੀ ਮਾਰ ਪਾਣੀ ਜਾਏਗੀ।
ਆ ਕੇ ਬਣਵਾਈ ਜੋ।
ਹੈਂ?
ਉਹ ਗੱਲ ਸੁਣ ਮੇਰੀ।
ਓਏ ਤੈਨੂੰ ਮੈਂ ਦੱਸਾਂ, ਤੈਨੂੰ ਨਹੀਂ ਕੋਈ
ਉਹ
ਲੈ।
ਜਾ ਜਾ, ਤੂੰ ਚੱਲ ਜਾ, ਮੇਰਾ ਕੋਲ ਗੱਲ ਸੁਣ, ਉਹ ਗੱਲ ਸੁਣਿਆ ਕਰ ਸਾਡੀ।
ਚਾਬੀ ਦੇ ਦੇ। ਉਹ ਗਾਂ ਦਾ ਤੂੰ ਤੇਰੀ ਕੀ ਜਾਣਾ ਓਏ?
ਬਾਬੇ ਦੀ।
ਓਏ ਆ ਜਾ, ਆ ਜਾ ਮੇਰੇ ਕੋਲ।
ਚੱਲ ਜਾ।
ਪਤਾ ਮੈਂ ਕੋਣ ਸੱਤ ਤੂੰ ਨਾ ਆਪਣਾ
ਲੈ।
ਬਸ ਜਾ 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 ਜਾ
ਕੰਮ ਕਰ, ਮੈਂ ਚੱਲਿਆ ਈ।
ਚੱਲ ਜਾ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਜਾ ਕੇ ਸੌ।
ਜਾ ਭਰਾ ਜਾ, ਹੱਥ ਜੋੜ ਦੇਣਾ।
ਚੱਲ ਆਪਾਂ ਚੱਲੀਏ, ਆ ਜਾ,
ਉਹ ਤੂੰ ਕੀ ਜਾਣਦਾ ਮੈਨੂੰ?
ਆ ਜਾ ਕੇ ਸੌ।
ਆ ਲੈ, ਆ, ਕੋਈ ਗੱਲ ਨਹੀਂ।
ਮੈਂ ਚੱਲਿਆ ਈ। ਮੈਂ ਚਾਬੀ ਲੈ ਲੈ, ਮੈਂ ਤੈਨੂੰ ਪਤਾ ਮੈਂ ਕੋਣ ਆ?
ਕੋਈ ਨਹੀਂ, ਕੋਈ ਨਹੀਂ, ਕੋਈ ਉਹ ਚੱਲ ਭਰਾ ਚੱਲ।
ਜਾ ਸੌ ਜਾ ਕੇ।
ਮੈਂ ਚੜਦੀ
ਰੱਜਿਆ।
ਜਾ ਜਾ ਸੌਂ ਜਾ ਜਾ ਕੋਈ ਮਾ।
ਇਹ ਕੌਣ ਤੁਹਾਡੇ ਕੀ ਲੱਗਦੇ?
ਇਹ ਭਰਾ ਸਾਡਾ ਛੋਟਾ ਤੇ ਵਿਆਹ ਵਿਆਹ ਨਹੀਂਗਾ।
ਲੈ ਲੈ ਪਤਾ, ਬਹਿ ਜਾਓ।
ਇਹ ਵਿਆਹ ਵਿਆਹ
ਅਸੀਂ ਕੋਈ ਛਕਣਾ ਨਹੀਂ ਜੀ, ਮੇਰੀ ਗੱਲ ਸੁਣਿਓ, ਮੇਰੀ ਗੱਲ ਸੁਣੋ, ਕੁਛ ਨਹੀਂ ਛਕਣਾ, ਅਸੀਂ ਪ੍ਰਸ਼ਾਦਾ ਛਕ ਕੇ ਆਏ ਜੀ।
ਚਲੋ ਠੰਡਾ ਪੀਓ ਥੋੜਾ ਥੋੜਾ।
ਆਓ। ਲੈ ਠੰਡੇ ਤੇ ਸਾਰੀ ਗੱਲ ਵਾ।
ਬੈਠੋ ਬੈਠੋ।
ਹੋਰ ਮਾਤਾ ਠੀਕ ਠਾਕ ਜੇ?
ਹਾਂਜੀ।
ਚੜ੍ਹਦੀ ਕਲਾ?
ਅੱਜ ਪਈਆਂ ਚੂੜੀਆਂ?
ਕੱਲ ਪਈ।
ਹਾਂਜੀ, ਕੱਲ ਪਾਈਆਂ।
ਕੱਲ ਪਈਆਂ।
ਹਾਂਜੀ।
ਆ ਜਾਓ, ਬੈਠੋ ਤੁਸੀਂ ਇੱਥੇ।
ਬੈਠੋ।
ਬੈਠੋ, ਆ ਜਾਓ।
ਚੂੜੀਆਂ ਪਾ ਲਈਆਂ ਸੀ ਦੋਨੇ ਆਣ ਕੇ ਮੇਰੀਆਂ ਗੁੱਡੀਆਂ।
ਠੀਕ।
ਹਾਂਜੀ।
ਉਹ ਤੁਹਾਡੀ ਭਲੀ ਹੋ ਜੇ।
ਪੁੱਤ ਧਿਆਨ ਨਾਲ, ਧਿਆਨ ਨਾਲ। ਕੋਈ ਨੀ, ਜਿਹੜੇ ਹੈਗੇ ਆ ਗਲਾਸ ਥੱਲੇ ਉਹਨਾਂ ਚ ਦੇ ਦਿਓ।
ਓਹੋ, ਕੀ ਕਰੀ ਜਾਂਦੇ ਤੁਸੀਂ?
ਨਹੀਂ ਨਹੀਂ, ਕੋਈ ਨਹੀਂ ਬਾਬਾ ਜੀ।
ਨਾ ਮੈਂ ਲਾ ਦੇਣਾ, ਮੈਨੂੰ ਕਹਿ ਦੋ ਨਾ ਤੁਸੀਂ। ਹੈਂ, ਮੈਂ
ਕੋਈ ਨਹੀਂ, ਲਾਤੀ ਆ ਬਸ।
ਤੇ ਲਾਏ ਜੇ ਨਾ।
ਇਹਨਾਂ ਦੇ ਫਾਦਰ ਨੂੰ ਕੀ ਗੱਲ ਹੋਈ ਸੀ? ਇਹਨਾਂ ਦੇ ਹੈਗੇ ਆ ਕਿਸ ਤਰ੍ਹਾਂ?
ਹਾਂ, ਉਹ ਦੂਜੀ ਭੈਣ ਕੋਲ ਦੱਸਿਆ ਨਾ ਹੈਗਾ।
ਅੱਛਾ, ਇਹ ਦੂਸਰੀ ਭੈਣ ਕੋਲ ਆਉਂਦੇ ਨਹੀਂ, ਵਿਆਹ ਤੇ ਨਹੀਂ ਹੋਣਾ?
ਨਹੀਂ ਆਉਣਾ ਨਾ, ਮੁਸ਼ਕਲ ਆ।
ਨਹੀਂ ਹੋਣਾ ਭੈਣ ਨੇ।
ਭੈਣਾਂ ਵੀ ਨਹੀਂ ਕਿਸੇ ਆਉਣਾ ਤੇ ਭਰਾ ਵੀ ਨਹੀਂ ਆਉਣਾ।
ਅੱਛਾ, ਇਹ ਭਰਾ ਨਹੀਂ ਹੋਣਾ।
ਉਹ ਮੈਂ ਦੋ ਚਾਰ ਕਾਰਡ ਛਪਾਏ ਆ, ਉਹ ਆਪਣੇ ਨਾਂ ਦੇ ਛਪਾ ਲਏ ਆ।
ਅੱਛਾ, ਆਪਣੇ ਨਾਂ ਤੇ ਛਪਾ ਲਏ।
ਹੋਰ ਕੀ ਕਰੀਏ ਫਿਰ ਉਹਨਾਂ ਦੇ ਨਾਂ ਦੇ?
ਹਾਂ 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 ਹਾਂ।
ਨਹੀਂ ਆਉਣਾ ਤਾਂ ਕੀ ਕਰੀਏ ਫਿਰ?
ਕੋਈ ਗੱਲ ਨੀ।
ਇਹ ਭੈਣ ਦਾ ਨਾਂ ਕੀ ਆ?
ਮਨਪ੍ਰੀਤ।
ਮਨਪ੍ਰੀਤ ਕੌਰ।
ਆਹ ਫੜਾ ਦਿਓ।
ਗੱਲ ਕਰ ਲਈ। ਹੋਰ ਭੈਣ ਜੀ, ਦਿਨ ਨੇੜੇ ਆਉਂਦੇ ਜਾਂਦੇ ਹੈਂ ਇਹ ਤੇ
ਹਾਂਜੀ। ਹਾਂਜੀ। ਤੁਹਾਡੇ ਪੈਰਾਂ ਪਿੱਛੇ ਸਭ ਕੁਛ ਹੋਈ ਜਾਂਦਾ ਬਾਬਾ ਜੀ।
ਹਾਂਜੀ,
ਮੈਂ ਕਿਹਾ ਤੁਹਾਡੇ ਪੈਰਾਂ ਪਿੱਛੇ ਸਭ ਕੁਛ ਹੋਈ ਜਾਂਦਾ ਬਾਬਾ ਜੀ।
ਉਦਣ ਬੋਲਦੀ ਨਹੀਂ, ਅੱਜ ਪੂਰਾ ਬੋਲਦੀ ਹੈ। ਹੈਂ ਹਾਂ।
ਏਦਾਂ ਹੀ ਹੈ ਨਾ ਫਿਰ ਚੂੜੀਆਂ ਚੜ ਗਈਆਂ ਹੁਣ।
ਤੇ ਇਹ ਪ੍ਰਾਹੁਣੇ ਦਾ ਫੋਨ ਆਉਂਦਾ?
ਹਾਂਜੀ।
ਆਉਂਦਾ। ਚਲੋ, ਇਹ ਸਭ ਤੋਂ ਵੱਡੀ ਗੱਲ ਪਸੰਦ ਹੈ?
ਹਾਂਜੀ।
ਪ੍ਰਾਹੁਣਾ ਪਸੰਦ ਹੈ?
ਹਾਂਜੀ, ਪਸੰਦ ਹੈ।
ਅੱਛਾ, ਲੈ ਆਂਦੀ ਨਹੀਂ।
ਆਂਦੀ ਨਹੀਂ।
ਨਹੀਂ, ਮੈਨੂੰ ਲੱਗਾ ਖਰੇ ਆਪਣੀ ਪਸੰਦ ਪੁੱਛਣ ਡੇ ਆ।
ਅੱਛਾ, ਨਹੀਂ ਨਹੀਂ, ਆਪਣੀ ਨਹੀਂ ਪੁੱਛਿਆ। ਪਸੰਦ ਆ ਤੇ ਕਹਿ ਮੈਂ ਤਿਆਰ ਹੋ ਕੇ ਬੈਠੀ ਆ।
ਇਹ ਤੇ ਵੈਸੇ ਹੀ ਮੈਂ ਮਜ਼ਾਕ ਮਜ਼ੂਕ ਕਰ ਦਿੰਦਾ ਧੀਆਂ ਦੇ ਨਾਲ।
ਚਲੋ ਕੋਈ ਨਹੀਂ ਬਾਬਾ ਜੀ, ਮਜ਼ਾਕ ਵੀ ਕਰਨ ਹੁੰਦੇ।
ਹੈ ਪਸੰਦ ਵਾ ਤੇ ਕੀ ਨਾਂ ਦਾ ਵਿਆਹ ਧਰਿਆ।
ਤਿਆਰੀਆਂ ਚੱਲਣ ਦੀਆਂ।
ਹੈਂ।
ਹਾਂਜੀ।
ਇਹ ਤੇ ਮੈਨੂੰ ਇਹਨੇ ਦੱਸਿਆ, ਇਹਨਾਂ ਦੇ ਵਿਆਹ ਆਪੇ ਰੱਖ ਦਿੱਤਾ। ਤੇ ਮੈਨੂੰ ਫੇਰ ਪਤਾ ਲੱਗਾ 8-10 ਦਿਨ ਹੋ ਗਏ ਆ।
ਹਾਂ
ਮੈਂ ਕਿਹਾ ਸਾਨੂੰ ਮਾੜਾ ਮੋਟਾ ਤਾਂ ਕਰਨਾ ਹੀ ਪੈਣਾ।
ਹਾਂ
ਦੋ ਭੈਣਾਂ ਦਾ ਵਿਆਹ ਰੱਖ ਦਿੱਤਾ।
ਹਾਂ।
ਚਲੋ ਵਧੀਆ ਆ ਗਏ।
ਕਿੱਥੇ ਕਿੱਥੇ ਵਿਆਹੀ ਜਾਣਾ ਧੀ ਨੇ?
ਰਹੀ
ਰਈਏ?
ਰਹੀ।
ਰਹੀ ਰਹੀ ਇੱਥੇ ਡੰਗਾ।
ਇੱਧਰ ਚਕਾਵੇਂ ਵੱਲ ਜੀ,
ਰਹੀ।
ਰਈ, ਰਈ ਪਿੰਡ।
ਹਾਂ,
ਅੱਛਾ, ਚਗਾਵੇਂ ਵਾਲ ਪਿੰਡ।
ਚਕਾਵੇਂ ਵੱਲ ਜੀ।
ਡੰਗਰ ਕੁੱਤਾ ਦੇ ਲੱਗ ਹੀ ਅਗਲੇ ਬੰਨੇ।
ਆ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਚਲੋ।
ਚਲੋ ਕਰੀਏ ਖੋਲੀ ਪਟਾਰੀ ਫਿਰ।
ਹਾਂਜੀ, ਖੋਲੀਏ।
ਹੈਂ।
ਉਧਰ ਆ ਤੁਸੀਂ ਜੋ ਕਰੋ ਸਭ ਉਹ ਰੋਣ ਨਾ ਸਾਈਡ।
ਇੱਧਰ ਹੈ।
ਲਓ ਜੀ, ਫੜੋ। ਆਹ ਦੀਦੀ ਦਾ ਹੀ ਘਰੇ ਹਨਾ?
ਹਾਂਜੀ।
ਆ ਭੈਣ ਜੀ ਤੁਹਾਡਾ। ਬਾਕੀ ਤੁਹਾਡੀ ਆਪਣੀ ਚੋਇਸ ਆ, ਜਿਹੜਾ ਚੇਂਜ ਕਰਨਾ ਹੋਵੇ ਇਹਨਾਂ ਨਾਲ ਕਰ ਲਿਓ। ਆਹ ਚਾਰ ਸੂਟ ਜਿਹੜੇ ਘਰ ਘੁਰ ਪਾਉਣ ਨੂੰ ਹਨਾ ਲਾਗੇ ਚਾਗੇ, ਤੇ ਆਹ ਫੇਰਿਆਂ ਵਾਲਾ।
ਹਾਂਜੀ।
ਠੀਕ ਹੈ। ਤੇ ਆਹ ਮੇਕਅਪ ਕਿੱਟ।
ਹੂੰ। ਲਓ ਭੈਣ।
ਪਰਸ ਫੜੋ, ਹੁਣੇ ਫੜ ਕੇ ਬਹਿ ਜਾ ਬਸ ਉਹਨੇ ਦੇ।
ਠੀਕ ਹੈ।
ਆ ਲਓ। ਕਿੰਨੇ
ਸੋਹਣੇ ਆ।
ਹਾਂਜੀ।
ਪਸੰਦ ਆਈ?
ਹਾਂਜੀ, ਸੋਹਣੇ ਲੱਗਣ ਦੇ ਆ।
ਇਹ ਲਏ ਤਾਂ ਨਹੀਂ ਹੈ ਅਜੇ ਕਿਤੇ?
ਨਹੀਂ ਬਾਬਾ ਜੀ, ਨਹੀਂ।
ਨਹੀਂ ਲਏ। ਤੇ ਇਹ ਮਾਮੇ ਨੇ ਆਉਣਾ ਉਤਰ?
ਕਿਸੇ ਨੇ ਨਹੀਂ ਆਉਣਾ ਵੇ।
ਕਿਸੇ ਨਹੀਂ ਆਉਣਾ,
ਅਸੀਂ ਆਏ ਬਸ।
ਕਿਸੇ ਨੇ ਨਹੀਂ ਆਉਣਾ?
ਬਸ ਤੁਸੀਂ ਆਉਣਾ ਹੀ।
ਕਿਸੇ ਨਹੀਂ ਆਉਣਾ, ਅਸੀਂ ਜੇ।
ਅੱਜ ਵੀ ਤੁਸੀਂ ਆਏ, ਉਦੋਂ ਵੀ ਤੁਸੀਂ ਆਉਣਾ।
ਇਹ ਵਿਆਹ ਕਿੱਦਣ ਹੈਗਾ?
ਇਹ 22 ਤਰੀਕ ਨੂੰ।
22 ਤਰੀਕ ਦਾ।
ਹਾਂਜੀ,
ਇੱਥੇ ਕਰਨਾ, ਕਿੱਥੇ ਕਰਨਾ ਹੈਗਾ?
ਇੱਥੇ
ਆ ਗੁਰਦੁਆਰਾ ਸਾਹਿਬ।
ਉੱਥੇ ਫੇਰੇ ਕਰਕੇ ਅਸੀਂ ਚਾਹ ਪਾਣੀ ਇੱਥੇ ਪਿਆ ਦੇਣਾ ਵਾ ਘਰੇ
ਹਾਂ।
ਘਰੇ
ਹੀ, ਟੈਂਟ ਲਾ ਲਾਂਗੇ ਇੱਥੇ ਬਾਹਰ।
ਠੀਕ ਹੈ। ਬਾਹਰ ਬੈਠ ਟੈਂਟ ਲਾ ਦੋਗੇ।
ਇੱਕ ਮਿੰਟ ਪਤਾ।
ਤੇ ਬਰਾਤ ਉਹ ਤੇ 50 ਬੰਦੇ ਆਉਣੇ, ਸਾਡਾ ਪਹਿਲਾ ਵਿਆਹ ਵਾ।
ਬਰਾਤ ਕਿੰਨੀ ਕੁ ਆਉਣੀ? ਅੱਛਾ।
ਤੇ ਮੈਂ ਕਿਹਾ ਕੋਈ ਨਹੀਂ, ਆ ਜਾਓ ਤੁਸੀਂ, ਕੋਈ ਗੱਲ ਨਹੀਂ।
ਆ ਜਾਓ ਤੁਸੀਂ।
ਹਾਂਜੀ।
ਥੋੜਾ ਸੋਹਣਾ।
ਹਾਂਜੀ।
ਤੇ ਇਹ ਤੁਹਾਡੇ ਇੱਧਰੋਂ ਕਿੰਨੇ ਕੁ ਜਣੇ ਹੋਏ ਨੇ?
ਹਾਂਜੀ, ਬਹੁਤ ਸੋਹਣਾ।
ਹਾਂਜੀ,
ਤੁਹਾਡੇ ਇੱਧਰੋਂ ਕਿੰਨੇ ਕੁ ਜਣੇ ਹੋਏ?
ਕੌਣ?
ਤੁਹਾਡੇ ਇੱਧਰੋਂ ਕਿੰਨੇ?
ਤੁਹਾਡੇ ਕਿੰਨੇ ਜੀ ਹੋ ਜਾਣੇ ਇਧਰੋਂ?
ਸਾਡੇ ਹੋ ਜਾਣੇ ਕੋਈ, ਅਸੀਂ ਸਾਡੀਆਂ ਕੁੜੀਆਂ ਆਉਣਾ ਤਿੰਨਾਂ ਨੇ,
ਅਸੀਂ ਕਿਸੇ ਨੂੰ ਨਹੀਂ ਜੋ ਆਖਿਆ,
ਨਹੀਂ,
ਕਿਸੇ ਨੂੰ ਨਹੀਂ ਆਖਿਆ।
ਸਰੀਕਾ ਵੀ ਨਹੀਂ ਆਖਿਆ।
ਅੰਦਾਜ਼ਾ ਕਿੰਨੇ ਕੁ ਜਣੇ ਆ?
ਅੰਦਾਜ਼ਾ 100 ਬੰਦਾ ਹੋ ਜਾਣਾ ਟੋਟਲ, ਮਤਲਬ ਆਪਣੇ ਉਧਰ ਪਾ ਕੇ।
ਟੋਟਲ ਮੱਕੀ ਉੱਧਰੋਂ ਇੱਧਰੋਂ ਪਾ ਕੇ। ਹਾਂ ਹਾਂ, ਠੀਕ ਹੈ, ਠੀਕ।
ਤੇ ਜੇ ਉਹ 50 ਕਹਿ ਕੇ 70 ਜਣੇ 80 ਜਣੇ ਉਹੀ ਆ ਗਏ ਤੇ ਫਿਰ
ਕੋਈ ਗੱਲ ਨਹੀਂ, ਆ ਜਾਣਗੇ ਤੇ ਝੱਲਾਂਗੇ ਫਿਰ ਅਸੀਂ।
ਹਾਂ
ਆਹੋ, ਕੀ ਕਰਨਾ। ਨਹੀਂ, ਮੈਂ ਕਿਹਾ ਆ ਜਾਓ ਤੁਸੀਂ।
ਸਿਰਫ ਚਾਹ ਪਾਣੀ ਦਾ ਪ੍ਰੋਗਰਾਮ ਹੀ, ਚਾਹ ਦਾ ਪਾਣੀ।
ਨਹੀਂ ਨਹੀਂ, ਚਾਹ ਨਹੀਂ।
ਚਾਹ ਹੀ ਕਰਨੀ ਹੈ। ਰੋਟੀ।
ਮੈਂ ਮੇਰੀ ਗੱਲ ਸੁਣੋ, ਆਪਾਂ ਨਾਲ ਬਣਾ ਕੇ ਤੇ 10-15 ਕਿਲੋ ਆਲੂ ਤੇ ਨਹੀਂ ਸਬਜ਼ੀ ਬਣਾ ਕੇ ਤੇ
ਹਾਂ,
ਹੂੰ।
ਨਾਲ ਪੂੜੀਆਂ ਖਵਾ ਦੇਣੀਆਂ।
ਹਾਂ ਹਾਂ
ਅੱਛਾ ਠੀਕ ਆ।
ਠੀਕ ਹੈ ਕਿ ਨਹੀਂ?
ਹਾਂ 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 ਹਾਂ
ਤੇਲ ਘਿਓ ਦਾ ਲੱਗ ਜੂ, ਰਿਫਾਈਂਡ ਦਾ ਲੱਗ ਜੂ, ਹੋਰ ਕੀ ਹੈ, ਮੈਦਾ ਲੱਗ ਜੂ 10 ਕਿਲੋ, ਵਿੱਚ ਕੋਈ ਆਟਾ ਪੈ ਜੂਗਾ।
ਹਾਂ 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 ਹਾਂ
ਤੁਸੀਂ ਲਿੱਤਾ ਤੇ ਨਹੀਂ ਸੂਟ ਵਿਆਹ ਵਾਲਾ?
ਇਹ ਨਾ ਆਖਣ ਵੀ ਸਾਨੂੰ ਖਵਾਇਆ ਕੁਝ ਨਹੀਂ, ਪਿਆਇਆ ਨਹੀਂ।
ਨਹੀਂ, ਲੈਣਾ ਨਹੀਂ।
ਹਾਂ ਹਾਂ।
ਲਿਆਂਦਾ ਕੋਈ ਸੂਟ ਕਿ ਨਹੀਂ ਅਜੇ?
ਤੇ ਇਹੀ ਕੁੜੀ ਨੂੰ 2 ਦਿਨ ਕੱਲ੍ਹ ਨੂੰ, ਮੇਰੀ ਗੱਲ ਸੁਣ, ਕੱਲ੍ਹ ਨੂੰ
ਹਲਵਾਈ ਕਰ ਲਿਆ?
ਨਹੀਂ, ਲਿਆਂਦਾ ਸੀ ਸੂਟ ਤੇ ਉਹ ਨਾ
ਉਹਨੂੰ ਕੋਈ ਮਿਹਣਾ ਮਾਰੇ ਤੇ ਇਸ ਤਰ੍ਹਾਂ ਕਹੇ ਹੋ
ਹਾਂ
ਲੈ ਕੇ ਗਏ
ਅਜੇ ਆ,
ਹਾਂ ਹਾਂ
ਫੇਰ ਵਾਪਸ।
ਭਾਵੇਂ ਨਹੀਂ ਮਾਂ ਪਿਓ, ਜਦੋਂ
ਹਾਂ ਹਾਂ।
ਉਹ ਵਾਪਸ ਕਰਨ ਵਾਪਸ ਸੀ ਨਾ, ਉਹਦਾ
ਆਪਾਂ ਹੀ ਮਾਂ ਪਿਓ ਬਣਦੇ ਆ।
ਹੂੰ, ਸਹੀ ਗੱਲ ਆ।
ਕਲਰ ਹੋਰ ਆ ਗਿਆ ਸੀ।
ਕਿਹੜਾ ਲੈਣਾ ਹੈ?
ਉਹ ਮੈਂ ਇਹੀ ਲੈਣਾ ਸੀ ਪਿੰਕ ਹੀ, ਤੇ ਉਹ ਮਹਿਰੂਨ ਕਲਰ ਆ ਗਿਆ ਸੀ, ਹੁਣ ਵਾਪਸ ਕਰਨਾ, ਦੀਦੀ ਲੈ ਕੇ ਗਏ ਨੇ।
ਵੇਖ ਲਾ,
ਹੂੰ।
ਹਾਂਜੀ।
ਜੇ ਚੇਂਜ ਕਰਨਾ ਤਾਂ ਦੱਸ ਦੇ, ਅਸੀਂ ਵੀ ਚੇਂਜ ਕਰ ਲਿਆਉਂਦੇ ਹਾਂ।
ਨਹੀਂ, ਕੋਈ ਨਹੀਂ।
ਨਹੀਂ, ਜੇ ਮਰੂਨ ਲੈਣਾ ਤਾਂ ਮਰੂਨ ਲਿਆ ਦਾਂਗੇ।
ਨਹੀਂ ਨਹੀਂ, ਇਹੀ ਕਲਰ ਚਾਹੀਦਾ ਸੀ।
ਇਹੋ ਕਲਰ ਚਾਹੀਦਾ।
ਇਹ ਚਾਹੀਦਾ ਸੀ? ਲਓ ਫਿਰ ਆ ਗਿਆ, ਲਿਆਓ ਦੇ ਦਈਏ ਫਿਰ ਹੁਣ ਚੁੰਨੀ।
ਫਿਰ ਲਓ, ਪਸੰਦ ਦਾ ਆ ਗਿਆ ਫਿਰ।
ਪਾਪਾ ਵੀ ਤਰੀਕਾ ਬੜਾ ਠੀਕ ਤੇ ਨਹੀਂ ਕਰਨ ਲੱਗਾ ਪਾਪਾ।
ਹਾਂਜੀ। ਨਹੀਂ।
ਲਓ ਜੀ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸੋਹਣਾ ਲੱਗਦਾ।
ਮੁੰਡੇ ਨੂੰ ਕੁੜੀ ਨੂੰ ਰੂਪ ਉਦੋਂ ਹੀ ਚੜ ਗਿਆ, ਵੇਖ ਲਾ।
ਏਦਾਂ ਹੀ ਚੜ ਗਿਆ ਚੁੰਨੀ, ਕੱਲੀ ਚੁੰਨੀ ਨਾਲ ਹੀ ਚੜ ਗਿਆ ਵੇਲਾ।
ਹੈਂ। ਚਲੋ।
ਚਲੋ, ਮਹਾਰਾਜ ਸੁੱਖ ਹੰਢਾਉਣਾ ਕਰੇ ਤੈਨੂੰ ਸਾਰਾ ਕੁਛ।
ਆਓ ਦੁੱਧ ਚਮਚਾ।
ਆਹ ਲਾਉਂਦੇ।
ਹਾਂਜੀ, ਨਹੀਂ, ਮੈਂ ਨਹੀਂ ਛਕ, ਮੈਂ ਛਕਦਾ ਨਹੀਂ ਜੀ ਮੈਂ।
ਪੀ ਲਓ ਸਭ, ਘੁੱਟ ਭਰ ਲਓ। ਇੱਕ ਅੱਧਾ ਘੁੱਟ ਭਰ ਲਓ ਨਾ।
ਮਾਤਾ ਪੀ ਲੈਂਦੇ?
ਹਾਂਜੀ, ਪੀ ਲਿਆ ਮਾਤਾ ਨੇ, ਪੀ ਲਿਆ।
ਉਹਨਾਂ ਦੇ ਗਲਾਸ 'ਚ ਪਾ ਦਿਓ ਥੋੜਾ ਜਿਹਾ।
ਹਾਂਜੀ, ਪੀ ਲਿਆ।
ਤੁਸੀਂ
ਪੀ ਲਈ ਮੈਂ ਹੁਣ
ਨਹੀਂ ਨਹੀਂ, ਪੀ ਲਿਆ।
ਫੜੋ ਫੜੋ ਫੜੋ,
ਤੁਹਾਡੇ ਤੋਂ ਪਹਿਲਾਂ
ਨਹੀਂ, ਛਕ ਲਓ ਤੁਸੀਂ।
ਛਕੋ ਛਕੋ ਤੁਸੀਂ ਛਕੋ।
ਪਰਿਵਾਰ ਨੂੰ ਖਵਾ ਕੇ ਗਏ ਤੇ ਉੱਥੇ ਵੀ ਅਸੀਂ ਪੀਤਾ ਬਸ, ਇਹਨਾਂ ਨੇ ਨਹੀਂ ਪੀਤਾ।
ਹਾਏ, ਇੰਨਾ
ਲਓ ਜੀ, ਦੇ ਦਿਓ ਸੀਨੇ।
ਤੇ ਜੁੱਤੀ ਜੁੱਤੀ।
ਪਸੰਦ ਆਇਆ?
ਹਾਂਜੀ।
ਵੇਖ
ਠੀਕ ਹੈ ਜੀ।
ਜੇ ਕੋਈ ਨੁਕਸ ਵੀ ਨਹੀਂ ਹੈਗੀ ਤਾਂ ਦੱਸ ਦੇ। ਚੂੜਾ ਵੇਖਿਆ ਨਹੀਂ ਆਪਾਂ, ਪੂਰਾ ਆ ਜਾਊਗਾ।
ਹਾਂ, ਵੇਖ ਲਓ ਸੱਚ।
ਖੋਲਿਓ। ਕਿੱਥੇ ਹੈਗਾ?
ਹੂੰ
ਲੈ ਪੁੱਤ, ਵੇਖ ਕੇ।
ਅਸੀਂ ਨਹੀਂ
ਮੈਂ ਕਿਹਾ ਹੁਣ ਤੇ ਚੇਂਜ ਹੋ ਜਾਊਗਾ ਤੇ ਫਿਰ ਉਦੋਂ
ਸੌਂ ਲਿਆ, ਸੌਂ ਗਏ ਆ।
ਦੂਜੀ ਦੂਜੀ ਲਾ।
ਇਹ ਤਾਂ ਖੁੱਲੀਆਂ ਬੜੀਆਂ ਆ।
ਨਹੀਂ, ਇੱਕ ਇੰਚ ਲਾ ਦੇ ਨਾ, ਇੱਕ ਹੀ।
ਆਹੋ, ਸੌਂ ਜਾ, ਸੌਂ ਜਾ।
ਮੈਨੂੰ ਪਤਾ ਲੱਗ ਜੂਗਾ ਨਾ ਉੱਤੋਂ ਹੀ। ਆਹ ਹੈਗਾ ਬੈਕ ਸਾਈਡ
ਹਾਂਜੀ।
ਆ ਜਾਣਾ ਸੈੱਟ ਹੈ ਨਾ, ਆ ਜਾਣਾ।
ਹਾਂਜੀ।
ਬਾਅਦ ਚ ਨਾ ਚੂੜਾ ਜਦੋਂ ਟਾਈਟ ਹੋਵੇ ਨਾ ਇੱਥੇ, ਫਿਰ ਉਹ ਜ਼ਖਮ ਹੋ ਜਾਂਦਾ।
ਹੂੰ
ਕੁੜੀਆਂ ਮੱਝ ਵਾਲੀ ਕੀ ਹੋਇਆ ਵਾ? ਜ਼ਿਆਦਾ ਹੁੰਦੀਆਂ ਨਾ ਇਹ, ਦੋ ਚਾਰ ਦਿਨਾਂ ਤੱਕ ਨਾ ਥੋੜੀਆਂ ਜਿਹੀਆਂ ਵਧਾ ਲਿਓ।
ਹਾਂਜੀ। ਠੀਕ ਹੈ।
ਫਿਰ ਹੌਲਾ ਹੋ ਜਾਂਦਾ ਬਾਹਾਂ, ਹੁਣ ਤੋਂ ਹੀ ਨਾ ਉਹ ਹੋ ਜਾਏ।
ਤੇ ਰਹਿ ਵੀ 4 ਕੁ ਦਿਨ ਹੀ ਗਏ ਆ, ਪਤਾ ਹੋਣਾ ਕੀ ਹੋਣਾ।
ਆਹੋ, ਇਹ ਤੇ ਹੈ।
17, ਅੱਜ 17, ਅੱਜ ਕਿੰਨੀ 15 ਤਰੀਕ ਹੈ?
ਅੱਜ 15 ਵਾ।
ਨਹੀਂ, ਹਜੇ ਪਏ 6 ਦਿਨ, 6, ਹਾਂ, 5 ਦਿਨ ਪਏ।
5 ਦਿਨ ਹੀ ਆ। 5 ਦਿਨ।
ਆਹੋ, ਤੇ ਵੀ
ਤਿਆਰ ਕੌਣ ਆ?
ਤਿਆਰ ਹਲੇ ਤੇ ਵੇਖੋ।
ਨਹੀਂ, ਕੋਈ ਕੀਤਾ ਨਹੀਂ ਕਿਸੇ ਨੂੰ ਕਿਹਾ ਨਹੀਂ?
ਨਹੀਂ, ਹਲੇ ਤੇ ਨਹੀਂ ਅਜੇ ਕਿਸੇ ਨੂੰ ਕਿਹਾ।
ਹੈ ਵੈਸੇ ਇਹਨਾਂ ਦੀ ਜਿਹੜੀ ਆਪਾਂ ਪ੍ਰੀਤ ਦਾ ਕੀਤਾ ਸੀ ਵਿਆਹ, ਉਹਦੇ ਵਰਗੇ ਹੀ ਸ਼ਕਲ ਹੈ ਨਾ।
ਕਿਹੜੀ ਆੜੀ?
ਆ।
ਇਹ ਤਾਂ ਰਿਸ਼ਤੇਦਾਰ ਸੀ ਜਿਹੜੇ ਜਿਹਨਾਂ ਦਾ ਪਹਿਲਾਂ ਵਿਆਹ ਕਰਕੇ ਗਏ?
ਨਹੀਂ ਨਹੀਂ, ਗੁਆਂਢੀ ਆ।
ਹਾਂ।
ਹਾਂਜੀ, ਆ ਪ੍ਰੀਤੀ ਦਾ।
ਹਾਂ,
ਹਾਂ।
ਗਵਾਂਢੀ ਸਾਡੇ।
ਗਵਾਂਢੀ ਤੁਹਾਡੇ।
ਹਾਂਜੀ।
ਹਾਂ, ਇਹ ਵੈਸੇ ਧੀ ਦਾ ਪਿੰਡ ਕਿਹੜਾ?
ਇਹ ਮਹਿਮੇ ਚੱਕ।
ਮਹਿਮੇ ਚੱਕ ਕਿੱਥੇ ਹੈਗਾ ਇਹ?
ਧਿਆਨਪੁਰ ਕੋਟਲੀ ਲਾਗੇ।
ਅੱਛਾ, ਗੁਰਦਾਸਪੁਰ ਏਰੀਆ।
ਹਾਂਜੀ, ਗੁਰਦਾਸਪੁਰ।
ਹਾਂਜੀ।
ਅੱਛਾ, ਇਹ ਆਪਣਾ ਅੰਮ੍ਰਿਤਸਰ ਚ ਆਉਂਦਾ ਨਾ?
ਹੈਂ।
ਹਾਂਜੀ।
ਇਹ ਅੰਮ੍ਰਿਤਸਰ ਚ ਆਉਂਦਾ ਜਿਹੜਾ ਆਹ ਪਿੰਡ ਤਾਂ ਦਦਰਾਏ ਹਨਾ, ਇਹ ਅੰਮ੍ਰਿਤਸਰ ਚ ਆਉਂਦਾ।
ਹਾਂਜੀ।
ਚਲੋ, ਆਪਾਂ ਜਾਈਏ ਫਿਰ।
ਬਹਿ ਜਾਓ।
ਚਲੋ।
ਜੀ, ਚਲੀਏ ਫਿਰ।
ਬਹਿ ਜਾਓ, ਫੁਲਕਾ ਪਾਣੀ ਛਕ ਕੇ ਜਾ।
ਜੁੱਤੀ ਦੇ ਪੈਸੇ ਸੱਚ ਦਿਓ।
ਹਾਂ, ਜੁੱਤੀ ਦੇ ਪੈਸੇ।
ਫੁਲਕਾ ਪਾਣੀ ਛਕ ਕੇ ਜਾਇਓ।
ਜੁੱਤੀ ਆਪਾਂ ਅਸੀਂ ਛਕ ਕੇ ਆਏ ਆ, ਤਾਂ ਹੀ ਲੇਟ ਹੋ ਗਏ। ਲੈ ਪੁੱਤ, ਜੁੱਤੀ ਲੈ ਲਈ ਆਪਣੇ ਨਾਪ ਦੀ।
ਕਿਉਂਕਿ ਜੁੱਤੀ ਅਸੀਂ ਤਾਂ ਨਹੀਂ ਲਿਆਉਂਦੇ ਕਿ ਅਗਲੇ ਨੂੰ ਆਵੇ ਨਾ,
ਹਾਂਜੀ।
ਪੂਰੀ ਨਾ ਆਵੇ ਤੇ ਨਾ।
ਪੂਰੀ ਨਾ ਆਵੇ ਹਨਾ, ਛੋਟੀ ਵੱਡੀ ਆ ਜਾਏ ਜੁੱਤੀ,
ਜੁੱਤੀ।
ਅੱਛਾ।
ਤਾਂ ਕਰਕੇ ਪੈਸੇ ਦੇ ਦਈਦੇ।
ਕਿੱਥੋਂ ਲਿਆਉਣੀ ਜੁੱਤੀ? ਇੱਥੋਂ ਲੱਗ ਚੱਕ?
ਹਾਂਜੀ, ਇੱਥੋਂ ਹੀ ਲਿਆਉਣੀ ਆ, ਅਜਨਾਲੇ ਲਿਆਵਾਂ ਸਮਾਨ।
ਠੀਕ ਹੈ, ਚਲੋ।
ਚਲੀਏ ਫਿਰ ਆਪਾਂ।
ਚਲੋ।
ਹਾਂਜੀ, ਦਿਓ
ਸੇਵਾ
ਤਾਂ ਸੰਗਤ ਨੂੰ
ਇਜਾਜ਼ਤ ਜੀ।
ਕੀ ਹੋਈ?
ਹੈਂ?
ਸੰਗਤ ਨੂੰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਆਏ ਆ ਜੀ ਪਿੰਡ ਤਦਰਾਏ, ਦੁਧਰਾਏ,
ਹਾਂਜੀ।
ਦੁੱਧਰਾਏ।
ਦੁਧਰਾਏ ਪਿੰਡ, ਜਿਹੜਾ ਕਿ ਗੁੱਡੀ ਦਾ ਪਿੰਡ ਨਹੀਂ ਆ। ਇਹ ਆਪਣੀ ਭੈਣ ਕੋਲ ਰਹਿੰਦੇ ਨੇ। ਮਾਂ ਪਿਓ
ਨਹੀਂ ਹੋ ਆਏ ਬਾਬਾ ਆਉਣਾ।
ਚਲੋ।
ਤੁਸੀਂ ਕਰੋ ਕਰੋ ਇੱਥੇ ਕਰੋ।
ਮਾਂ ਇਹ ਮੰਮੀ ਕਿੱਥੇ ਤੁਹਾਡੇ?
ਹਾਂਜੀ, ਡੈਥ।
ਡੈਥ
ਉਹ ਡੈਥ ਹੋ ਗਈ ਹੈ।
ਹਨਾ, ਮੰਮੀ ਦੀ ਡੈਥ।
ਹੋ ਗਈ ਮੰਮੀ। ਮੁੱਕਦੀ ਜੀ ਗੱਲ ਕਰੋ ਕਿ ਭੈਣ ਨੇ ਵਿਆਹ ਕਰਨਾ ਵਾ, ਨਾ ਆਪਾਂ ਪਰਸਨਲ ਗੱਲਾਂ ਬਹੁਤੀਆਂ ਵੱਲ ਜਾਂਦੇ ਆ, ਤੇ ਮਤਲਬ ਕਿ ਭੈਣ ਨੇ, ਭੈਣ ਦੇ ਸਹੁਰਿਆਂ ਨੇ, ਭੈਣ ਦੇ ਹਸਬੈਂਡ ਨੇ, ਉਹਨਾਂ ਨੇ ਵਿਆਹ ਕਰਨਾ, ਨਾ ਕੋਈ ਮਦਰ ਨੇ ਆਉਣਾ, ਮਦਰ ਤੇ ਚਲੋ ਡੈਥ ਹੋ ਗਈ, ਨਾ ਪਾਪਾ ਕੋਈ, ਨਾ ਭਰਾ, ਨਾ ਕੋਈ ਹੋਰ ਭੈਣ, ਕਿਸੇ ਨੇ ਨਹੀਂ ਆਉਣਾ। ਉਹਨਾਂ ਨੇ ਜ਼ਿੰਮੇਵਾਰੀ ਲਈ ਆ, ਉਹਨਾਂ ਨੇ ਵਿਆਹ ਕਰਨਾ। ਘਰਾਂ 'ਚ 100 ਗੱਲਾਂ ਹੁੰਦੀਆਂ, 100 ਸਿਚੁਏਸ਼ਨਸ ਹੁੰਦੀਆਂ ਨੇ, ਆਪਾਂ ਨਾ ਪੁੱਛੀਆਂ ਨੇ ਤੇ ਨਾ ਅਸੀਂ ਦੱਸਣੀਆਂ ਚਾਹੁੰਦੇ ਹੀ ਆ, ਹਨਾ।
ਹਾਂ,
ਤੇ ਫੋਨ ਬਹੁਤ ਜ਼ਿਆਦਾ ਆਏ ਆ ਉਹਨਾਂ ਦੇ। ਚਲੋ ਬੜਾ ਔਖਾ ਹੁੰਦਾ ਜੀ ਆਪਣੇ ਪਰਿਵਾਰ ਦੇ, ਆਪਣੇ ਬੱਚਿਆਂ ਦੀ ਪ੍ਰਬੰਧ ਕਰਨੇ ਹੀ ਬੜੇ ਔਖੇ ਨੇ, ਤੇ ਬੜੇ ਅਚਕੇ ਆ ਉਹਨਾਂ ਦੇ ਕਿ ਉਹ ਆਪਣੀ ਨੂੰਹ ਦੇ ਅੱਗੋਂ ਭੈਣ ਨੂੰ ਵਿਆਹੁਣ ਦੇ ਨੇ, ਉਹਨਾਂ ਦੀ ਜ਼ਿੰਮੇਵਾਰੀ ਲਈ ਆ। ਘਰਾਂ ਵਰਗੇ ਘਰ ਹੁੰਦੇ ਨੇ, ਆਪਣੇ ਘਰਾਂ ਦੇ ਬਹੁਤ ਖਰਚੇ ਹੁੰਦੇ ਨੇ, ਤੇ ਮਹਾਰਾਜ।
ਤੇ ਫਿਰ ਵੀ ਵੇਖੋ ਆਂਦੇ ਆ ਕਿ ਜੇ ਉੱਧਰੋਂ 50 ਬੰਦੇ ਆ ਤਾਂ ਅਸੀਂ ਆਖਿਆ ਕਿ ਜੇ 60 70 ਜਣੇ ਆ ਗਏ, ਆਂਦੇ ਕੋਈ ਗੱਲ ਨਹੀਂ, ਫਿਰ ਝੱਲਾਂਗੇ ਫਿਰ, ਹਨਾ। ਇਹ ਹੋਈ ਨਾ ਮਰਦਾਂ ਵਾਲੀ ਨਿਸ਼ਾਨੀ ਵੇਖੋ ਕਿ ਜੇ ਕੀ ਨਾ ਸਿਰ ਸੁੱਟ ਕੇ ਨਹੀਂ ਬਹਿਣਾ।
ਸਹੀ ਗੱਲ।
ਤੇ ਫਿਰ ਵੀ ਬਾਪੂ ਜੀ, ਵੀਰ ਜੀ, ਤੁਹਾਡਾ ਬੜਾ ਆਸ਼ਕੇ ਆ ਤੇ ਕਿ ਤੁਸੀਂ ਮਤਲਬ ਕਿ ਮੈਨੂੰ ਆਪਣੇ ਆਪ ਨੂੰ ਵਿੱਚ ਹੁੰਦਾ ਵਾ ਕਿ ਇਹ ਸਾਡੇ ਘਰ ਵੀ ਹੈਗੇ ਆ, ਤੇ ਜਾਂ ਕਈਆਂ ਘਰਾਂ ਦੇ ਵਿੱਚ ਅਸੀਂ ਵੇਖਦੇ ਹਾਂ ਕਿ ਨੂੰਹਾਂ ਦੇ ਨਾਲ ਵਤੀਰਾ ਗਲਤ ਕੀਤਾ ਜਾਂਦਾ ਜਾਂ ਥੋੜ੍ਹਾ ਬਹੁਤਾ ਕਾਂਡ ਰੱਖੀ ਜਾਂਦੀ ਹੈ ਉਹਨਾਂ ਦੇ ਗਾਂਹ ਜਿਹੜੀ ਆ ਕੀ ਨਾਂ ਦਾ ਭੈਣ ਭਰਾ ਇੱਥੇ ਲਿਆ ਕੇ ਉਹਨਾਂ ਦਾ ਵਿਆਹ ਕਰਨਾ ਆਪਣੇ ਖਰਚੇ ਦੇ ਵਿੱਚੋਂ, ਤੇ ਉਹ ਤੁਹਾਡਾ ਬੜਾ ਧੰਨਵਾਦ ਆ।
ਨਹੀਂ, ਕੱਲ੍ਹ ਹੀ ਆਪਾਂ ਨੂੰ ਮੈਨੂੰ ਇੱਕ ਭੈਣ ਮਿਲੀ ਆ, ਜਿਹੜਾ ਕੱਲ੍ਹ ਵਿਆਹ ਕਰਨ ਗਏ ਹਾਂ ਆਪਾਂ, ਉੱਥੇ ਇੱਕ ਭੈਣ ਮਿਲੀ ਸੀ, ਮੈਂ ਉਹਨਾਂ ਦਾ ਨਾਮ ਨਹੀਂ ਲੈਣਾ, ਤੇ ਉਹ ਭੈਣ ਹੀ ਕਹਿੰਦੀ ਕਿ ਮੇਰੇ ਜਿਹੜੇ ਸੱਸ ਸਹੁਰਾ ਨੇ ਉਹ ਮੇਰੇ ਪੇਕਿਆਂ ਨੂੰ ਮਤਲਬ ਕਿ ਬੁਲਾਉਣਾ ਤੇ ਦੂਰ ਦੀ ਗੱਲ, ਵੇਖਣਾ ਵੀ ਨਹੀਂ ਮੰਗਦੇ।
ਹੂੰ
ਤੇ ਬੜੀ ਮਤਲਬ ਕਿ ਬੜਾ ਖੁਸ਼ੀ ਵੀ ਹੁੰਦੀ ਆ ਕਿ ਬੜੀ ਵੱਡੀ ਗੱਲ ਹੈ ਹਨਾ, ਕਿ ਗਾਂਹ ਨੂੰਹ ਦੇ ਪੇਕਿਆਂ ਨੂੰ ਕਿ ਉਹਨਾਂ ਨੂੰ ਘਰ ਲਿਆ ਕੇ ਉਹਨਾਂ ਦਾ ਵਿਆਹ ਧੀ ਦਾ ਕਰਦੇ ਪਏ ਆ। ਤੇ ਧੀ ਦਾ ਵਿਆਹ ਤੇ ਵੈਸੇ ਕਹਿੰਦੇ ਆ ਕਿ ਬੜਾ ਵੱਡਾ ਪੁੰਨ ਹੈ, ਤੇ ਮਹਾਰਾਜ ਨੇ ਉਹਨਾਂ ਦੀ ਝੋਲੀ ਪਾਇਆ। ਕਿ ਮੈਂ ਅੱਗੇ ਅੱਜ ਇੱਕ ਵੀਡੀਓ ਐਡਿਟ ਕਰਦੇ ਸੋਚਣ ਡਈ ਹਾਂ ਕਿ ਕਿੱਥੇ ਜੰਮਦੀਆਂ ਨੇ, ਕਿੱਥੇ ਪਲਦੀਆਂ ਨੇ ਤੇ ਕਿੱਥੇ ਉਹਨਾਂ ਦੇ ਵਿਆਹਾਂ ਦੀਆਂ ਸ਼ੋਪਿੰਗਾਂ ਹੁੰਦੀਆਂ ਨੇ, ਹਨਾ।
ਹੂੰ
ਆਪਾਂ ਵਿਆਹ ਦੀ ਤਿਆਰੀ ਜਦੋਂ ਕਰਨ ਦੇ ਉਦੋਂ ਮੈਂ ਸੋਚਣ ਡਈ ਹਾਂ ਵੀ ਕਦੇ ਸੋਚਿਆ ਨਹੀਂ ਹੋਣਾ ਉਹਨਾਂ ਧੀਆਂ ਨੇ ਵੀ ਸਾਡੇ ਵਿਆਹ ਦੀ ਤਿਆਰੀ ਕਿੱਥੋਂ ਹੋਣ ਡਈ ਹੋਣੀ ਹੈ, ਹਨਾ। ਕੁਛ ਪਤਾ ਵੀ ਨਹੀਂ ਹੈ ਨਾ ਉਹਨਾਂ ਨੂੰ।
ਸਹੀ ਗੱਲ।
ਤੇ ਮਹਾਰਾਜ ਉਹਨਾਂ ਨੂੰ ਆਪਣੇ ਘਰ ਸਾਰੀਆਂ ਨੂੰ ਸੁੱਖ ਦੇਣ, ਜਿੱਥੇ ਜਿੱਥੇ ਉਹਨਾਂ ਦੇ ਕਰਮ ਨੇ ਉੱਥੇ ਉੱਥੇ ਉਹਨਾਂ ਨੇ ਜਾ ਕੇ ਆਪਣਾ ਚੋਗਾ ਚੁਗ ਲੈਣਾ, ਆਪਣੇ ਹਿੱਸੇ ਦਾ ਲੈ ਲੈਣਾ, ਜਿਹਦੇ ਕੋਲੋਂ ਵੀ ਉਹਨਾਂ ਨੇ ਲੈਣਾ। ਤੇ ਬਾਕੀ ਮਹਾਰਾਜ ਸੁੱਖ ਰੱਖੇ।
ਅਸੀਸ ਬਖਸ਼ਿਓ ਤੁਸੀਂ ਸਾਰੇ ਜਣੇ ਇਸ ਮੇਰੀ ਧੀ ਮਨਪ੍ਰੀਤ ਨੂੰ, ਅਸੀਸ ਬਖਸ਼ਿਓ, ਪੁਸ਼ਅਪ ਕਰਿਓ ਤੇ ਸਿਰ ਦੇ ਉੱਤੇ ਪਿਆਰ ਜ਼ਰੂਰ ਦਿਓ ਕਿ ਇਹ ਧੀ ਆਪਣੇ ਸਹੁਰੇ ਘਰ ਦੇ ਵਿੱਚ ਬਹੁਤ ਵਧੀਆ ਵਸੇ। ਇਹਨਾਂ ਨੂੰ, ਇਹਨਾਂ ਦੀ ਭੈਣ ਨੂੰ ਜਿਹੜਾ ਵਾ ਇਹਨਾਂ ਵੱਲੋਂ, ਇਹ ਮਨਪ੍ਰੀਤ ਵੱਲੋਂ, ਧੀ ਵੱਲੋਂ ਠੰਡੀ ਹਵਾ ਆਵੇ, ਹਨਾ।
ਸਹੀ ਗੱਲ ਆ।
ਇਹੋ ਹੀ ਅਰਦਾਸ ਕਰਦੇ ਆ। ਤੁਸੀਂ ਸਾਰੇ ਜਣੇ ਅਰਦਾਸ ਕਰਿਓ, ਕਿਉਂਕਿ ਇਹ ਅਰਦਾਸਾਂ ਬੇਨਤੀਆਂ ਤਾਂ ਕਰਾਈ ਦੀਆਂ ਵਾ, ਅੱਜ ਕੱਲ੍ਹ ਦਾ ਮਾਹੌਲ ਬਹੁਤ ਜ਼ਿਆਦਾ ਗਲਤ ਵਾ, ਤੇ ਆਪਾਂ ਚਾਹੁੰਦੇ ਹਾਂ ਕਿ ਜਿਹੜੀ ਜਿਹੜੀ ਧੀਆਂ ਵੀ ਆਪਣੇ ਬੂਹੋਂ ਉੱਠਦੀਆਂ ਨਾ, ਤੇ ਉਹ ਆਪਣੇ ਘਰ ਦੇ ਵਿੱਚ ਸੁਖੀ ਵਸਣ।
ਮਾੜੀ ਮੋਟੀ ਗੱਲ ਹੋ ਜਾਂਦੀ ਹੁੰਦੀ ਘਰਾਂ ਦੇ ਵਿੱਚ, ਤੇ ਆਪਾਂ ਛੇਤੀ ਕਿਤੇ ਆਪਣੀ ਭੈਣ ਨੂੰ, ਅੰਕਲ ਜੀ ਹੁਣਾਂ ਨੂੰ ਦੱਸਣਾ ਨਹੀਂ ਤੇ ਆਪਣੇ ਘਰ 'ਚ ਹੀ ਸੋਲਵ ਕਰਨਾ ਉਹਨੂੰ, ਠੀਕ ਹੈ ਨਾ?
ਹਾਂਜੀ। ਹਾਂਜੀ, ਠੀਕ।
ਬਸ ਆਹ ਜਿਹੜੀ ਇੰਨੇ ਕੁ ਦਿਨ ਰਹਿ ਕੇ ਕਹਿਣਾ ਵੀ ਇਹੋ ਹੀ ਮੇਰੇ ਇੱਥੇ ਆ, ਉਸ ਤੋਂ ਬਾਅਦ ਜਿੰਨਾ ਚਿਰ ਸਾਹ ਨਹੀਂ ਨਿਕਲ ਜਾਂਦੇ ਮੈਂ ਉੱਥੇ ਹੀ ਰਹਿਣਾ ਵਾ,
ਹਾਂ, ਮੈਂ ਉੱਥੇ ਰਹਿਣਾ,
ਹਾਂਜੀ।
ਠੀਕ ਹੈ।
ਠੀਕ ਹੈ।
ਤੇ ਬਾਕੀ 9:30 ਹੋ ਚੱਲੇ ਨੇ, ਅਜਨਾਲੇ ਲਾਗੇ ਪਿੰਡ ਬੈਠੇ ਆ ਤੇ ਸਾਰਾ ਕੁਝ ਤੁਹਾਡੇ ਕਰਕੇ ਆ। ਸਵੇਰ ਤੋਂ ਲੈ ਕੇ ਇਸ ਟਾਈਮ ਤੱਕ ਬੜੀਆਂ ਧੀਆਂ ਨੂੰ ਮਿਲਦੇ ਆ, ਜਿਨ੍ਹਾਂ ਨੂੰ ਜੋ ਸਮਾਨ ਚਾਹੀਦਾ ਉਹ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਸਾਰਾ ਕੁਝ ਤੁਹਾਡੇ ਕਰਕੇ ਆ। ਤੇ ਮੈਨੂੰ ਨਹੀਂ ਲੱਗਦਾ ਕਿ ਕੁਝ ਤੁਹਾਨੂੰ ਕਹਿਣ ਦੀ ਦੱਸਣ ਦੀ ਲੋੜ ਆ। ਇੱਕੋ ਚੀਜ਼ ਹੀ ਹੱਥ ਜੋੜ ਕੇ ਬੇਨਤੀ ਆ ਕਿ ਸਾਥ ਦਿਓ, ਜਿੰਨਾ ਦੇ ਸਕਦੇ ਸਾਥ ਦਿਓ, ਤਾਂ ਜੋ ਅਸੀਂ 9:30 ਵਜੇ ਤੱਕ ਇੱਥੇ ਬੈਠੇ ਆ ਤੇ ਆਪਾਂ ਰਾਤ ਵੀ ਨਾ ਬਹੀਏ। ਤੇ ਬਸ ਤੁਹਾਡੇ ਸਾਰਿਆਂ ਦੀ ਸਪੋਰਟ ਦੀ ਲੋੜ ਆ, ਹੋਰ ਕੁਝ ਨਹੀਂ ਚਾਹੀਦਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲੀਏ ਜੀ, ਚੱਲੇ
ਚੱਲੀਏ ਜੀ, ਚੱਲੀਏ ਹੁਣ, ਬੜੇ ਕੰਮ ਪਏ ਨੇ ਜੀ।
ਤੇ ਚੰਗਾ ਚੰਗਾ ਮਾਤਾ ਜੀ,
ਚੰਗਾ ਜੀ।
ਚੱਲੀਏ ਫਿਰ, ਚੱਲੀਏ
ਆਓ ਲੈ ਚੱਲੀਏ ਤੁਹਾਨੂੰ।
ਚਲੋ ਚਲੋ, ਚੱਲ
ਹਾਂ
ਲੈ ਜਾਓ।
ਚੱਲੀਏ, ਵਿਆਹ ਵਿਖਾਉਂਦੇ ਤੁਹਾਨੂੰ ਸਵੇਰੇ।
ਚੰਗਾ ਜੀ।
ਚੱਲੀਏ, ਚੰਗਾ ਜੀ।
ਚਲੋ ਚਲੋ ਚਲੋ
ਸਾਡਾ ਹੁਣ ਆਪਣਾ ਨਹੀਂ ਨਿਬੜਨਾ ਜੀ ਨਗਰ, ਕਦੀ ਕੋਈ ਲੈਣ ਦਾ, ਕਦੀ ਕੋਈ ਲੈਣ ਦਾ।
ਕਿਤਨਾ ਕਿਤਨਾ?
ਮੈਂ ਕਿਹਾ ਵੀ ਅਸੀਂ ਵੀ ਸੌਦਾ ਸਾਦਾ ਥੋੜ੍ਹਾ ਬਹੁਤਾ ਲਿਆਵਾਂਗੇ ਤਾਂ ਫੇਰ ਹੀ ਆ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਚਲੋ
ਚਲੋ ਚੰਗਾ ਜੀ, ਚੰਗਾ ਭੈਣ ਜੀ, ਮਹਾਰਾਜ ਤੈਨੂੰ ਸੁੱਖ ਦੇਵੇ
ਚੰਗਾ ਬਾਈ।
ਹਾਂਜੀ।
ਤੇ ਚੜ੍ਹਦੀ ਕਲਾ ਦੇ ਵਿੱਚ ਰਹੇ। ਚੰਗਾ ਭੈਣੇ, ਤੁਹਾਡੇ ਵੀ ਅਸ਼ਕੇ ਆ। ਹਾਂਜੀ,
ਵਾਹਿਗੁਰੂ ਜੀ ਕੀ ਫਤਿਹ।
ਇਹ ਫਤਿਹ। ਬਾਹਰ ਖਲੋਤੇ ਆ,
ਬਾਹਰ ਤੁਹਾਡੇ welcome ਲਈ ਖਲੋਤੇ, ਚਲੋ ਤੁਸੀਂ ਮਿਲੋ ਉਹਨਾਂ ਨੂੰ।
ਆਓ। ਅੱਜ ਨਾ ਇੱਥੇ ਰੌਣਕ ਥੋੜ੍ਹੀ ਜਿਹੀ ਘੱਟ ਲੱਗੀ, ਰੌਣਕ ਉਹਨਾਂ ਨੇ ਬੰਨਤੀ ਪਹਿਲਾਂ ਹੀ, ਤੇ ਹੁਣ ਮੈਨੂੰ ਇੰਨਾ ਪਤਾ ਵਾ ਕਿ ਗੱਡੀ ਤੱਕ ਜਾਂਦੇ ਜਾਂਦੇ ਤੱਕ ਇਹਨਾਂ ਨੇ ਰੌਣਕ ਬੰਨੀ ਰੱਖਣੀ ਇਹਨਾਂ ਨੇ, ਹਨਾ।
ਨਹੀਂ ਨਹੀਂ, ਗੱਡੀ ਦਾ ਉਹ ਘਰ ਹੀ ਜਾਣਾ ਕੰਮ ਕਰ।
ਹੈਂ। ਨਹੀਂ ਨਹੀਂ, ਕੋਈ ਗੱਲ ਨਹੀਂ, ਖੜਦੇ ਨਾਲ ਅਸੀਂ, ਕੋਈ ਗੱਲ ਨਹੀਂ।
ਨਹੀਂ, ਕਹਿੰਦੇ ਨਾਲ ਹੀ ਜਾਣਾ, ਕਹਿੰਦੇ ਮੈਂ ਤੁਹਾਡੇ ਨਾਲ ਹੀ ਜਾਣਾ।
ਤੁਹਾਨੂੰ ਕੀ ਗੱਲ, ਡੱਕਤਾ ਵਾ?
ਬੂਹਾ ਖੋਲਦੇ ਨਹੀਂ ਬਾਬਾ ਜੀ।
ਡੱਕਤਾ ਤੁਹਾਨੂੰ ਮੈਂ ਅੰਦਰ ਬਾਹਰ?
ਨਹੀਂ ਨਹੀਂ, ਬੂਹਾ ਖੋਲਦੇ ਨਹੀਂ।
ਲਾ ਆਪਾਂ ਖੋਲ ਦਿੱਤਾ। ਇਹ ਵੀ ਅੰਕਲ ਦਾ ਵਿਆਹ ਨਹੀਂ ਹੋਇਆ?
ਨਾ।
ਫਤਿਹ ਪੌਂਡੇ ਵਿੱਚ, ਫਤਿਹ ਪੌਂਡੇ ਵਿੱਚ ਰੱਖੇ, ਫਤਿਹ ਪੌਂਡੇ ਵਿੱਚ ਰੱਖੇ।
ਨਹੀਂ, ਇਹ ਕੀਤਾ ਹੀ ਨਹੀਂ ਹੋਇਆ। ਹੈਂ? ਉਹ ਕੀ ਹੁੰਦਾ?
ਕੀ ਪਤਾ, ਤੈਨੂੰ ਪਤਾ ਦੇਣਾ।
ਨਹੀਂ, ਆਓ ਚਲੀਏ।
ਆਓ ਜੀ।
ਕਲਗੀਆਂ ਵਾਲਾ ਜਿੱਥੇ ਵਸੇ, ਜਿੱਥੇ ਕਲਗੀਆਂ ਵਾਲਾ ਵਸੇ।
ਠੀਕ ਆ, ਮੰਨ ਗਏ ਤੈਨੂੰ।
ਕਿਉਂ ਵਾਹਿਗੁਰੂ, ਜਿੱਥੇ ਕਲਗੀਆਂ ਵਾਲਾ ਵਸੇ। ਸਾਨੂੰ ਇੰਨੀ ਹਿੰਮਤ
ਨਹੀਂ ਚਲੋ, ਮਾੜਾ ਮੋਟਾ ਲੜੀਆਂ ਲੁੜੀਆਂ ਲਾਈਆਂ ਵੀ ਚੱਲ ਵਿਆਹ ਵਾ।
ਨਹੀਂ ਨਹੀਂ, ਵਧੀਆ ਕੀਤਾ, ਵਧੀਆ ਕੀਤਾ।
ਉਧਰ ਵੀ ਲਾਈਆਂ, ਇੱਧਰ ਵੀ,
ਜਿੱਥੇ ਖਾਲਸਾ ਕਿਤੇ ਕਿਤੇ ਬਣ
ਹਾਂ, ਅੱਛਾ, ਉਹ ਉਧਰਲੇ ਪਾਸੇ ਵੀ ਲਾਈਆਂ।
ਉਧਰ ਵੀ ਫਸਲ ਲਾਈਆਂ।
ਜਾਈਦਾ ਯਾਰ, ਇੰਨੀ ਕਲਾ ਤੇ ਸਾਨੂੰ ਜ਼ਰੂਰ ਚਾਹੀਦੀ।
ਹਾਂ ਹਾਂ, ਆ ਫੜ ਲਾ।
ਚਲੋ ਆਓ ਬਾਬਾ ਜੀ, ਆਓ।
ਹੈਂ, ਕਿਤਨਾ?
ਹਾਂ ਜੀ, ਇੰਨੀ ਕੁ ਕਲਾ ਜ਼ਰੂਰ ਚਾਹੀਦੀ।
ਕਿਹੜੀ ਕਲਾ?
ਉਹ ਲੋ ਅਜੇ ਨਹੀਂ।
ਫਤਿਹ ਪੌਂਡੇ ਵਿੱਚ ਰੱਖੇ,
ਹਾਂ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਰੱਖੇ।
ਹਾਂ, ਆ ਜਾਓ, ਆ ਜਾਓ।
ਚਲੋ ਆਓ।
ਹੈ ਗੱਤਕਾ ਰੋਜ਼ ਨਹੀਂ ਖੇਡਦੇ ਹਨਾ।
ਹਾਂਜੀ, ਹਾਂ,
ਚੰਗਾ ਬਾਬਾ ਜੀ, ਚੰਗਾ ਜੀ।
ਚੰਗਾ, ਸਤਿ ਸ਼੍ਰੀ ਅਕਾਲ।